ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਦੇ ਉੱਤੇ ਅੱਜ ਬੀਬੀਆਂ ਦੀ ਗਰਜ ਦੇਖਣ ਨੂੰ ਮਿਲੇਗੀ ਤੇ ਉੱਥੇ ਹੀ ਦੱਸ ਦਈਏ ਕਿ ਲਗਾਤਾਰ ਸਰਕਾਰਾਂ ਨੂੰ ਲਲਕਾਰਿਆ ਜਾਵੇਗਾ ਤੇ ਸਰਵਨ ਸਿੰਘ ਪੰਧੇਰ ਦਾ ਬਿਆਨ ਸਾਹਮਣੇ ਆ ਰਿਹਾ ਤੇ ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੇ ਦੱਸ ਦਈਏ ਕਿ ਸਰਵਨ ਸਿੰਘ ਪੰਧੇਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਅੱਜ ਕੌਮਾਂਤਰੀ ਮਹਿਲਾ ਦਿਵਸ ਦੇ ਉੱਤੇ ਮਹਿਲਾਵਾਂ ਦੇ ਵੱਲੋਂ ਵੱਡਾ ਇਕੱਠ ਕੀਤਾ ਜਾਵੇਗਾ ਤੇ ਉੱਥੇ ਹੀ ਸਰਕਾਰਾਂ ਨੂੰ ਲਲਕਾਰਿਆ ਜਿਹੜਾ ਕਿ ਮੁੜ ਤੋਂ ਜਾਵੇਗਾ। ਤੇ ਦੱਸ ਦਈਏ ਕਿ 13 ਫਰਵਰੀ ਤੋਂ ਲੈ ਕੇ ਲਗਾਤਾਰ ਕਿਸਾਨ ਧਰਨੇ ਦੇ ਉੱਤੇ ਨੇ, ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਲਗਾਤਾਰ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧਣ ਨੂੰ ਮਿਲ ਰਹੇ ਨੇ ਤੇ ਉੱਥੇ ਹੀ ਕਿਸਾਨ ਆਪਣੀਆਂ ਮੰਗਾਂ ਦੇ ਉੱਤੇ ਅੜੇ ਹੋਏ ਨਜ਼ਰ ਆ ਰਹੇ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ, ਉਦੋਂ ਤੱਕ ਅਸੀਂ ਧਰਨਾ ਨਹੀਂ ਛੱਡਾਂਗੇ। ਤੇ ਜਿਸ ਤੋਂ ਬਾਅਦ ਅੱਜ ਮੁੜ ਤੋਂ ਵੱਡਾ ਐਲਾਨ ਹੋ ਚੁੱਕਿਆ ਹੈ ਤੇ ਮਹਿਲਾਵਾਂ ਨੂੰ ਜਿਹੜਾ ਕਿ ਸੁਨੇਹਾ ਪ੍ਰਧਾਨ ਸਾਹਿਬ ਦੇ ਵੱਲੋਂ ਲਗਾਇਆ ਗਿਆ। ਤੇ ਆਓ ਤੁਹਾਨੂੰ ਸੁਣਾਉਂਦੇ ਆ ਪੂਰੀ ਗੱਲਬਾਤ ਕੀ ਹੈ।
ਕੌਮਾਂਤਰੀ ਜਿਹੜਾ ਵਾ ਔਰਤਾਂ ਦਾ ਦਿਹਾੜਾ ਮਨਾਇਆ ਜਾਣਾ ਵਾ, ਤਾਂ ਸਾਡੀ ਦੋਵਾਂ ਫੋਰਮਾਂ ਵੱਲੋਂ ਜਿੰਨਾ ਵੀ ਲੋਕਲ ਪਟਿਆਲਾ, ਅੰਬਾਲਾ ਜ਼ਿਲ੍ਹਾ ਵਾ, ਪੁਆਧ ਵਾਲੇ ਆ, ਪੰਜਾਬ, ਹਰਿਆਣਾ ਲਾਗੇ ਦੇ ਸੂਬੇ ਆ, ਉਹਨਾਂ ਸਾਰਿਆਂ ਨਗਰਾਂ ਨੂੰ, ਮਾਤਾਵਾਂ ਭੈਣਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਕੱਲ ਸ਼ੰਭੂ ਬਾਰਡਰ ਤੇ ਹੋਰਨਾਂ ਬਾਰਡਰਾਂ ਤੇ ਪਹੁੰਚ ਕੇ ਜਿਹੜਾ ਵਾ ਕੌਮਾਂਤਰੀ ਔਰਤ ਦਿਹਾੜਾ ਮਨਾਇਆ ਜਾਵੇ, ਕਿਉਂਕਿ ਜਿਹੜਾ ਅੰਦੋਲਨ 1 ਸਾਲ ਤੋਂ ਉੱਪਰ ਚੱਲ ਗਿਆ ਹੈਗਾ ਵਾ, ਜੇ ਇਹ ਅੰਦੋਲਨ ਨੂੰ ਜਿੱਤਣਾ ਹੈਗਾ ਤਾਂ ਸਾਡੇ ਸਮਾਜ ਦੀ ਅੱਧੀ ਆਬਾਦੀ ਨੂੰ ਮੋਰਚਿਆਂ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਸੰਘਰਸ਼ ਕਰਨਾ ਪੈਣਾ ਹੈਗਾ। ਇਸ ਕਰਕੇ ਸਾਰੇ ਕਿਸਾਨਾਂ, ਮਜ਼ਦੂਰਾਂ, ਮਾਤਾਵਾਂ, ਭੈਣਾਂ ਸਾਰਿਆਂ ਨੂੰ ਅਪੀਲ ਆ ਵੀ ਵੱਧ ਤੋਂ ਵੱਧ ਕੱਲ ਗਿਣਤੀ ਜਿਹੜੀ ਹੈ ਇੱਥੇ ਮੋਰਚਿਆਂ ਵਿੱਚ ਆਉਣੀ ਚਾਹੀਦੀ ਆ, ਤਾਂ ਜੋ ਆਉਣ ਵਾਲੀ ਜਿਹੜੀ 19 ਮਾਰਚ ਨੂੰ ਸਰਕਾਰ ਨਾਲ ਵਾਰਤਾ ਹੋਣ ਜਾ ਰਹੀ ਆ, ਉਹ ਸਫਲਤਾ ਮਿਲ ਸਕੇ। ਔਰ ਅੱਗੇ ਆਉਣ ਵਾਲੇ ਪ੍ਰੋਗਰਾਮ, ਜਿਹੜੀ ਅੱਜ ਕਿਸਾਨ ਮਜ਼ਦੂਰ ਮੋਰਚਾ ਮੀਟਿੰਗ ਕਰੂਗਾ, ਫਿਰ ਦੋਵਾਂ ਫੋਰਮਾਂ ਦੀ ਮੀਟਿੰਗ ਕਰਾਂਗੇ। ਇਸ ਅੰਦੋਲਨ ਨੂੰ ਅੱਗੇ ਕਿਵੇਂ ਤੇਜ਼ ਕਰਨਾ, ਜੋ ਕੁਝ ਸਰਕਾਰ ਦੀ ਰਣਨੀਤੀ ਆ, ਉਹ ਸਾਰੀ ਤੇ ਵਿਚਾਰ ਚਰਚਾ ਹੋਊਗੀ। ਮੈਂ ਕਹਿੰਦਾ ਐਮਐਸਪੀ ਲੀਗਲ ਗਰੰਟੀ ਕਾਨੂੰਨ ਔਰ ਕਿਸਾਨ ਮਜ਼ਦੂਰ ਦੀ ਕਰਜ਼ਾ ਮੁਕਤੀ, ਇਹਦੇ ਨਾਲ ਹੋਰ ਜਿਹੜੀਆਂ 12 ਮੰਗਾਂ ਜਿਹੜੀਆਂ ਬਹੁਤ ਮਹੱਤਵਪੂਰਨ ਆ, ਉਹ ਸਾਰੀਆਂ ਮਨਾਈਆਂ ਜਾ ਸਕਦੀਆਂ। ਸੋ ਮੈਂ ਲਗਾਤਾਰ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਇੱਕ ਟਰੈਕਟਰ ਟਰਾਲੀ, ਇੱਕ ਟਰੈਕਟਰ ਟਰਾਲੀ ਬਾਰਡਰਾਂ ਤੇ ਲੈ ਕੇ ਆਓ। ਔਰ ਅੱਜ ਫੇਰ ਕੇਂਦਰ ਸਰਕਾਰ ਨੂੰ ਕਹਿੰਦੇ ਆ ਵੀ ਜਿੰਨੀ ਜਲਦੀ ਹੋ ਸਕੇ ਆਹ ਜਿਹੜੀਆਂ ਕੰਧਾਂ ਕੀਤੀਆਂ ਵਾ ਹਾਈਵੇ ਦੇ ਉੱਤੇ ਖੋਲੀਆਂ ਜਾਣ। ਇਹਦੇ ਨਾਲ ਆਮ ਲੋਕਾਂ ਨੂੰ, ਜਿਹੜੇ ਟਰਾਂਸਪੋਰਟਰ ਆ, ਜਿਹੜੇ ਵਪਾਰੀ, ਉਹਨਾਂ ਨੂੰ ਮੁਸ਼ਕਲਾਂ ਆ ਰਹੀਆਂ, ਤਾਂ ਜਿੰਨੀ ਜਲਦੀ ਹੋ ਸਕੇ ਕੇਂਦਰ ਸਰਕਾਰ ਰਸਤਾ ਖੋਲੇ। ਧੰਨਵਾਦ।